ਸਤਿ ਸ੍ਰੀ ਅਕਾਲ ਜੀ। ਪਿਛਲੀ ਵੀਡੀਓ ਵਿੱਚ ਮੈਂ ਤੁਹਾਡੇ ਅੱਗੇ ਸਰਦਾਰ Bhagat Singh ਜੀ ਦਾ ਲੇਖ "ਮੈਂ ਨਾਸਤਿਕ ਕਿਉਂ ਹਾਂ" ਦਾ ਪਹਿਲਾ ਭਾਗ ਰੱਖਿਆ ਸੀ। ਹੁਣ ਇਸ ਵੀਡੀਓ ਵਿੱਚ ਮੈਂ ਤੁਹਾਡੇ ਅੱਗੇ ਉਹਦਾ ਦੂਜਾ ਤੇ ਅਖੀਰਲਾ ਭਾਗ ਰੱਖਣ ਲੱਗਾ ਹਾਂ। ਪਿਛਲੇ ਭਾਗ ਵਿੱਚ ਆਪਾਂ ਵੇਖਿਆ ਕਿ ਉਹਨਾਂ ਨੇ ਲਿਖਿਆ ਸੀ ਉਹਨਾਂ ਲੋਕਾਂ ਨੂੰ ਇੱਕ ਜਵਾਬ ਜੋ ਇਹ ਸਮਝਦੇ ਸਨ ਕਿ ਉਹਨਾਂ ਦੀ ਨਾਸਤਿਕਤਾ ਹੰਕਾਰ ਦਾ ਨਤੀਜਾ ਹੈ। ਇਸ ਭਾਗ ਵਿੱਚ ਆਪਾਂ ਉਹਨਾਂ ਦੀਆਂ ਨਾਸਤਿਕਤਾ ਬਾਰੇ ਦਲੀਲਾਂ ਵੇਖਾਂਗੇ ਤੇ ਉਹਨਾਂ ਨੇ ਜੋ ਸਵਾਲ ਆਸਤਿਕਤਾ ਆਸਤਿਕਾਂ ਤੋਂ ਕੀਤੇ ਹਨ, ਉਹਨਾਂ ਨੂੰ ਜਾਣਾਂਗੇ। ਲੇਖ ਕੁਝ ਇਸ ਪ੍ਰਕਾਰ ਸ਼ੁਰੂ ਹੁੰਦਾ ਹੈ। ਹੁਣ ਆਪਾਂ ਦੂਜੇ ਸਵਾਲ ਤੇ ਆਉਂਦੇ ਹਾਂ। ਜੇ ਹੰਕਾਰ ਨਹੀਂ ਤਾਂ ਫਿਰ ਜ਼ਰੂਰ ਕੋਈ ਠੋਸ ਕਾਰਨ ਹੋਵੇਗਾ ਮੇਰੀ ਨਾਸਤਿਕਤਾ ਦਾ। ਮੈਂ ਇਸ ਸਵਾਲ ਵੱਲ ਆਉਣਾ ਹਾਂ। ਮੇਰਾ ਮੰਨਣਾ ਹੈ ਕਿ ਜਿਸ ਇਨਸਾਨ ਕੋਲ ਸੋਚਣ ਦੀ ਸ਼ਮਤਾ ਹੈ, ਉਹ ਜ਼ਰੂਰ ਆਪਣੇ ਆਲੇ ਦੁਆਲੇ ਦੇ ਜਗਤ ਤੇ ਲੋਕਾਂ ਨੂੰ ਤਰਕ ਰਾਹੀਂ ਸਮਝਣ ਦੀ ਕੋਸ਼ਿਸ਼ ਕਰੇਗਾ। ਜਦੋਂ ਸਿੱਧੇ ਜਵਾਬ ਨਹੀਂ ਮਿਲਣਗੇ ਤਾਂ ਉੱਥੇ ਰਹੱਸਵਾਦੀ ਫਲਸਫਾ ਥਾਂ ਕਰ ਲਵੇਗਾ। ਸਾਡੇ ਪੁਰਖਿਆਂ ਕੋਲ ਬਹੁਤ ਸਮਾਂ ਸੀ ਜਗਤ ਦੇ ਰਹੱਸਿਆਂ ਨੂੰ ਸੁਲਝਾਉਣ ਵਾਸਤੇ, ਪ ਅਤੀਤ, ਵਰਤਮਾਨ ਤੇ ਭਵਿੱਖ ਭਵਿੱਖ ਵਾਸਤੇ, ਤੇ ਜਦੋਂ ਸਿੱਧੇ ਸਬੂਤ ਨਹੀਂ ਮਿਲੇ ਤਾਂ ਹਰ ਕਿਸੇ ਨੇ ਆਪਣੇ ਆਪਣੇ ਤਰੀਕੇ ਨਾਲ ਇਸ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਐਸੇ ਕਰਕੇ ਸਾਨੂੰ ਕਈ ਧਰਮਾਂ ਦੀ ਬੁਨਿਆਦ ਵਿੱਚ ਫਰਕ ਦੇਖਣ ਨੂੰ ਮਿਲਦਾ ਹੈ। ਸਾਨੂੰ ਏਸ਼ੀਆਈ ਤੇ ਯੂਰਪੀ ਧਰਮਾਂ ਵਿੱਚ ਕਈ ਫਰਕ ਵੇਖਣ ਨੂੰ ਮਿਲਦੇ ਹਨ। ਏਸ਼ੀਆਈ ਵਿੱਚ ਵੀ ਇਸਲਾਮ ਤੇ ਹਿੰਦੂ ਮਤ ਵਿੱਚ ਫਰਕ ਹੈ। ਭਾਰਤ ਦੇ ਵਿੱਚ ਵੀ ਬੁੱਧ ਤੇ ਜੈਨ ਧਰਮ ਦਾ ਬ੍ਰਾਹਮਣਵਾਦ ਦੇ ਨਾਲ ਬਹੁਤ ਫਰਕ ਹੈ ਤੇ ਬ੍ਰਾਹਮਣਵਾਦ ਵਿੱਚ ਵੀ ਸਨਾਤਨ ਧਰਮ ਤੇ ਆਰਿਆ ਸਮਾਜ ਵਿਰੋਧੀ ਹਨ। ਚਾਰਵਾਕ ਇੱਕ ਸੁਤੰਤਰ ਚਿੰਤਕ ਸੀ ਜਿਸ ਨੇ ਰੱਬ ਦੀ ਹੋਂਦ ਨੂੰ ਵੰਗਾਰਿਆ। ਇਹ ਸਾਰੇ ਮਤ ਆਪਸ ਵਿੱਚ ਕਈ ਫਰਕ ਰੱਖਦੇ ਹਨ, ਪਰ ਹਰ ਮਤ ਸੱਚਾ ਧਰਮ ਹੋਣ ਦਾ ਦਾਅਵਾ ਕਰਦਾ ਹੈ। ਇਹੀ ਸਭ ਬੁਰਾਈ ਦੀ ਜੜ੍ਹ ਹੈ। ਪੁਰਾਣੇ ਵਿਦਵਾਨਾਂ ਦੇ ਤਜਰਬਿਆਂ ਤੇ ਖਿਆਲਾਂ ਨੂੰ ਭਵਿੱਖ ਲਈ ਵਰਤਣ ਦੀ ਥਾਂ ਅਸੀਂ ਸੁਸਤ, ਨਿਕੰਮੇ ਤੇ ਕੱਟੜ ਲੋਕਾਂ ਨੇ ਬਸ ਇਹਨਾਂ ਨਾਲ ਚਿੰਬੜਨਾ ਹੀ ਸਹੀ ਸਮਝਿਆ ਤੇ ਮਨੁੱਖੀ ਜਾਗਰੂਕਤਾ ਰੋਕ ਲਈ। ਜਿਹੜਾ ਵੀ ਮਨੁੱਖ ਪ੍ਰਗਤੀ ਵਾਸਤੇ ਖਲੋਤਾ ਹੈ, ਉਸ ਨੂੰ ਹਰ ਪੁਰਾਣੀ ਧਾਰਨਾ ਦੀ ਆਲੋਚਨਾ ਕਰਨੀ ਪਵੇਗੀ। ਉਸ ਨੂੰ ਇਸ ਦੇ ਹਰ ਪਹਿਲੂ ਨੂੰ ਵੰਗਾਰਨਾ ਪਵੇਗਾ ਤੇ ਹਰ ਚੀਜ਼ ਨੂੰ ਸਮਝਣਾ ਪਵੇਗਾ ਤੇ ਉਸ ਦੀ ਸਮਝ ਆਪਣੇ ਵਿੱਚ ਪੈਦਾ ਕਰਨੀ ਪਵੇਗੀ। ਜੇ ਤਰਕਸ਼ੀਲਤਾ ਦੇ ਸਹਾਰੇ ਕੋਈ ਕਿਸੇ ਸਿਧਾਂਤ ਦੇ ਵਿੱਚ ਵਿਸ਼ਵਾਸ ਕਰਦਾ ਵੀ ਹੈ ਤਾਂ ਉਹ ਪ੍ਰਸ਼ੰਸਾਯੋਗ ਹੈ, ਕਿਉਂਕਿ ਜੇ ਉਹ ਗਲਤ ਵੀ ਹੋਇਆ ਤਾਂ ਵੀ ਉਹ ਤਰਕਸ਼ੀਲਤਾ ਦੇ ਸਹਾਰੇ ਦਰੁਸਤ ਰਾਹ ਤੇ ਆ ਜਾਵੇਗਾ। ਪਰ ਅੰਨ੍ਹਾ ਵਿਸ਼ਵਾਸ ਤੇ ਨਿਰਾ ਵਿਸ਼ਵਾਸ ਖਤਰਨਾਕ ਹੁੰਦਾ ਹੈ। ਇਹ ਇਨਸਾਨੀ ਦਿਮਾਗ ਨੂੰ ਕੂੰਦ ਬਣਾਉਂਦਾ ਹੈ ਤੇ ਇਨਸਾਨ ਨੂੰ ਪਛਾਂ ਪਛਾਂ ਖਿੱਚੂ ਜਾਂ ਪ੍ਰਤੀਗਾਮੀ ਬਣਾ ਦਿੰਦਾ ਹੈ। ਜੋ ਵੀ ਯਥਾਰਥਵਾਦੀ ਹੈ, ਉਸ ਨੂੰ ਪੁਰਾਤਨ ਸਿਧਾਂਤਾਂ ਨੂੰ ਵੰਗਾਰਨਾ ਪਵੇਗਾ ਤੇ ਜੇ ਵਿਸ਼ਵਾਸ ਤਰਕ ਦੀ ਮਾਰ ਨਹੀਂ ਝੱਲ ਸਕਦਾ ਤੇ ਉਹ ਢਹਿ ਢੇਰੀ ਹੋ ਜਾਏਗਾ ਤੇ ਫਿਰ ਉਸ ਨੂੰ ਨਵੇਂ ਵਿਚ ਵਿਚਾਰ ਤੇ ਸਿਧਾਂਤਾਂ ਦੀ ਨੀਂਹ ਤਿਆਰ ਕਰਨੀ ਪਵੇਗੀ।
ਇਹ ਇੱਕ ਨਕਾਰਾਤਮਕ ਕੰਮ ਤੋਂ ਬਾਅਦ ਉਸ ਨੂੰ ਪੁਰਾਣੀ ਪੁਰਾਣੇ ਵਿਸ਼ਵਾਸਾਂ ਦੀ ਸਮੱਗਰੀ ਵਿੱਚੋਂ ਨਵੇਂ ਵਿਸ਼ਵਾਸਾਂ ਦੇ ਦੀ ਉਸਾਰੀ ਕਰਨੀ ਹੋਵੇਗੀ। ਜਿੱਥੋਂ ਤੱਕ ਮੇਰੀ ਗੱਲ ਹੈ, ਮੈਂ ਇਸ ਸਭ ਬਾਰੇ ਨਹੀਂ ਪੜ੍ਹ ਸਕਿਆ। ਏਸ਼ੀਆਈ ਧਰਮ ਧਰਮਾਂ ਨੂੰ ਪੜ੍ਹਨ ਦੀ ਮੇਰੀ ਕਾਫੀ ਰੀਝ ਸੀ, ਪਰ ਮੈਨੂੰ ਵਕਤ ਜਾਂ ਮੌਕਾ ਨਹੀਂ ਮਿਲ ਸਕਿਆ। ਪਰ ਜਿੱਥੋਂ ਤੱਕ ਪੁਰਾਤਨ ਸਿਧਾਂਤਾਂ ਨੂੰ ਇਨਕਾਰਨ ਦੀ ਗੱਲ ਹੈ, ਮੈਂ ਇੱਕ ਸਿਧਾਂਤ ਦੇ ਬਦਲੇ ਦੂਜਾ ਸਿਧਾਂਤ ਨਹੀਂ ਦਿੰਦਾ, ਸਗੋਂ ਤਰ ਪੁਖਤਾ ਤਰਕ ਨਾਲ ਜਵਾਬ ਦਿੰਦਾ ਹਾਂ। ਤੇ ਮੇਰਾ ਵਿਸ਼ਵਾਸ ਪ੍ਰਕਿਰਤੀ ਵਿੱਚ ਹੈ ਤੇ ਇਨਸਾਨੀ ਤਰੱਕੀ ਇਨਸਾਨ ਦੀ ਪ੍ਰਕਿਰਤੀ ਉੱਤੇ ਦਬਦਬੇ 'ਤੇ ਟਿਕੀ ਹੋਈ ਹੈ। ਮੈਂ ਨਾਸਤਿਕ ਪੱਖ ਤੋਂ ਆਸਤਿਕਾਂ ਨੂੰ ਕੁਝ ਸਵਾਲ ਕਰਦਾ ਹਾਂ। ਜੇ ਤੁਸੀਂ ਕਿਸੇ ਸਰਵ ਸ਼ਕਤੀਮਾਨ, ਸਰਵ ਵਿਆਪਕ ਤੇ ਸਰਵ ਗਿਆਤਾ ਰੱਬ ਦੀ ਹੋਂਦ ਵਿੱਚ ਵਿਸ਼ਵਾਸ ਰੱਖਦੇ ਹੋ, ਜਿਸ ਨੇ ਇਹ ਧਰਤੀ ਤੇ ਮਨੁੱਖ ਬਣਾਏ ਹਨ, ਤੇ ਮੈਨੂੰ ਦੱਸੋ ਕਿ ਉਸਨੇ ਇਹ ਸਭ ਕਿਉਂ ਬਣਾਇਆ? ਇਹ ਦੁਨੀਆ ਜੋ ਦੁੱਖਾਂ, ਆਫਤਾਂ ਤੇ ਅਨੰਤ ਦੁਖਾਂ ਨਾਲ ਭਰੀ ਹੋਈ ਹੈ, ਜਿੱਥੇ ਕੋਈ ਚੈਨ ਨਾਲ ਨਹੀਂ ਰਹਿ ਸਕਦਾ। ਮਿਹਰਬਾਨੀ ਮਿਹਰਬਾਨੀ ਕਰਕੇ ਇਹ ਨਾ ਆਖੋ ਕਿ ਇਹ ਉਸਦਾ ਕਾਨੂੰਨ ਹੈ, ਕਿਉਂਕਿ ਜੇ ਉਹ ਵੀ ਕਿਸੇ ਕਾਨੂੰਨ ਦੇ ਵੱਸ ਹੈ ਤਾਂ ਉਹ ਸਰਵ ਸ਼ਕਤੀਮਾਨ ਨਾ ਹੋਇਆ। ਤੇ ਮਿਹਰਬਾਨੀ ਕਰਕੇ ਇਹ ਵੀ ਨਾ ਆਖੋ ਕਿ ਇਹ ਉਸਦੀ ਸ਼ੁਗਲ ਜਾਂ ਲੀਲਾ ਹੈ। ਨੀਰੋ ਨੇ ਤਾਂ ਬਸ ਇੱਕ ਰੋਮ ਸਾੜਿਆ, ਘੱਟ ਲੋਕਾਂ ਨੂੰ ਮਾਰਿਆ, ਘੱਟ ਜ਼ੁਲਮ ਕੀਤੇ ਤੇ ਆਪਾਂ ਉਸ ਨੂੰ ਜ਼ਾਲਮ ਤੇ ਬੇਰਹਿਮ ਕਰਕੇ ਆਖਦੇ ਹਾਂ। ਚੰਗੇਜ਼ ਖਾਨ ਨੇ ਤਾਂ ਬਸ ਕੁਝ ਹਜ਼ਾਰ ਲੋਕਾਂ ਨੂੰ ਹੀ ਮਾਰਿਆ ਤੇ ਆਪਾਂ ਉਸ ਦੇ ਨਾਮ ਤੋਂ ਵੀ ਨਫ਼ਰਤ ਕਰਦੇ ਹਾਂ। ਪਰ ਫਿਰ ਤੁਹਾਡੇ ਸਰਵ ਸ਼ਕਤੀਮਾਨ ਬਾਰੇ ਕੀ ਖਿਆਲ ਹੈ, ਜੋ ਹਰ ਪਲ ਅਣਗਿਣਤ ਲੋਕਾਂ ਦਾ ਕਤਲ ਕਰੀ ਜਾ ਰਿਹਾ ਹੈ? ਉਸ ਦਾ ਜ਼ੁਲਮ ਤੇ ਚੰਗੇਜ਼ ਖਾਨ ਤੋਂ ਵੀ ਵੱਡਾ ਹੈ। ਉਸਨੇ ਇਹ ਦੁਨੀਆ ਕਿਉਂ ਬਣਾਈ ਜੋ ਤਲਖ ਦੁੱਖਾਂ ਦਾ ਘਰ ਹੈ? ਤੁਹਾਡੇ ਕੋਲ ਇਸ ਦਾ ਕੋਈ ਜਵਾਬ ਹੈ? ਤੁਸੀਂ ਕਹੋਗੇ ਕਿ ਇਹ ਅਗਲੇ ਜਨਮ ਵਿੱਚ ਕੁਕਰਮੀਆਂ ਨੂੰ ਸਜ਼ਾ ਦੇਣ ਦਾ ਤੇ ਚੰਗਿਆਂ ਨੂੰ ਇਨਾਮ ਦੇਣ ਦਾ ਉਸਦਾ ਤਰੀਕਾ ਹੈ। ਤੇ ਤੁਸੀਂ ਫਿਰ ਇਸ ਚੀਜ਼ ਨੂੰ ਕਿਸ ਤਰ੍ਹਾਂ ਸਹੀ ਠਹਿਰਾਓਗੇ ਕਿ ਕੋਈ ਤੁਹਾਨੂੰ ਪਹਿਲਾਂ ਇਸ ਲਈ ਜ਼ਖਮੀ ਕਰੇ ਕਿ ਬਾਅਦ ਵਿੱਚ ਪਿਆਰ ਨਾਲ ਤੁਸੀਂ ਗਲੈਡੀਏਟਰ ਸੰਸਥਾਵਾਂ ਦੇ ਇਸ ਕਰਮ ਨੂੰ ਕਿਵੇਂ ਸਹੀ ਠਹਿਰਾਓਗੇ ਕਿ ਇੱਕ ਬੰਦੇ ਨੂੰ ਪਹਿਲਾਂ ਭੁੱਖੇ ਸ਼ੇਰ ਦੇ ਅੱਗੇ ਸੁੱਟ ਦਿੱਤਾ ਜਾਵੇ ਤੇ ਜੇ ਉਹ ਬਚ ਜਾਵੇ ਤੇ ਫਿਰ ਉਸ ਦੀ ਖਾਤਰ ਤਵੱਜੋ ਹੋਵੇ?
ਮਰ੍ਹਮ ਲਾਵੇਗਾ।
ਐਸੇ ਲਈ ਮੈਂ ਪੁੱਛਦਾ ਹਾਂ ਕਿ ਜੇ ਰੱਬ ਨੇ ਇਨਸਾਨ ਨੂੰ ਇਸ ਅਨੰਤ ਦੁੱਖਾਂ ਵਾਲੀ ਦੁਨੀਆ ਵਿੱਚ ਸਿਰਫ ਆਪਣੇ ਮਜ਼ੇ ਲਈ ਸਾਜਿਆ ਹੈ, ਤਾਂ ਫਿਰ ਉਸ ਦੇ ਤੇ ਨੀਰੋ ਦੇ ਵਿੱਚ ਕੀ ਫਰਕ ਹੈ? ਮੁਹੰਮਡਨੋ ਤੇ ਈਸਾਈਓ, ਮੈਂ ਤੁਹਾਨੂੰ ਪੁੱਛਦਾ ਹਾਂ ਕਿ ਹਿੰਦੂਆਂ ਵਾਂਗ ਤੁਹਾਡਾ ਵਿਸ਼ਵਾਸ ਪੁਰਬਲੇ ਜਨਮ ਵਿੱਚ ਨਹੀਂ ਹੈ। ਤੁਸੀਂ ਪਿਛਲੇ ਜਨਮ ਦੇ ਕਰਮ ਫਲ ਦਾ ਸਿਧਾਂਤ ਦੀ ਦਲੀਲ ਨਹੀਂ ਦੇ ਸਕਦੇ। ਤੇ ਮੈਂ ਤੁਹਾਡੇ ਤੋਂ ਪੁੱਛਦਾ ਹਾਂ ਕਿ ਤੁਹਾਡੇ ਰੱਬ ਨੇ ਇਸ ਦੁਨੀਆ ਨੂੰ ਬਣਾਉਣ ਵਾਸਤੇ ਛੇ ਦਿਨ ਮਿਹਨਤ ਕਿਉਂ ਕੀਤੀ ਤੇ ਹਰ ਦਿਨ ਇਹ ਕਿਉਂ ਆਖਿਆ ਕਿ ਸਭ ਅੱਛਾ ਹੈ? ਉਸ ਨੂੰ ਅੱਜ ਬੁਲਾਓ ਤੇ ਫਿਰ ਇਤਿਹਾਸ ਵਿਖਾਓ ਤੇ ਫਿਰ ਵੇਖੋ ਕਿ ਕੀ ਉਹ ਕਹਿੰਦਾ ਹੈ ਕਿ ਸਭ ਅੱਛਾ ਹੈ। ਜੇਲ੍ਹ ਖਾਨਿਆਂ ਤੋਂ ਲੈ ਕੇ ਝੁੱਗੀ ਝੋਪੜੀਆਂ ਤੱਕ ਲੋਕ ਭੁੱਖਮਰੀ ਨਾਲ ਮਰ ਰਹੇ ਨੇ। ਪੂੰਜੀਵਾਦੀ ਅਮੀਰ ਲੋਕ ਮਜ਼ਦੂਰਾਂ ਦਾ ਲਹੂ ਚੂਸ ਰਹੇ ਨੇ।
ਇਨਸਾਨੀ ਤਾਕਤ ਦੀ ਇੰਨੀ ਬਰਬਾਦੀ, ਜਿਸ ਨੂੰ ਵੇਖ ਕੇ ਕਿਸੇ ਆਮ ਇਨਸ ਬੁੱਧੀ ਵਾਲੇ ਇਨਸਾਨ ਦੀ ਵੀ ਰੂਹ ਕੰਬ ਉੱਠੇ, ਉਸ ਨੂੰ ਵੇਖ ਕੇ ਲੋੜਵੰਦ ਉਤਪਾਦਨਾਂ ਨੂੰ ਵੰਡਣ ਦੀ ਥਾਂ ਅਮੀਰ ਦੇਸ਼ ਸਮੁੰਦਰ ਵਿੱਚ ਸੁੱਟ ਰਹੇ ਹਨ, ਇਸ ਸਭ ਨੂੰ ਵੇਖ ਕੇ ਤੇ ਇਨਸਾਨਾਂ ਦੀਆਂ ਹੱਡੀਆਂ ਨਾਲ ਚਿਣੀਆਂ ਨੀਹਾਂ ਉੱਤੇ ਬਾਦਸ਼ਾਹਾਂ ਨੂੰ ਬੈਠਾ ਵੇਖ ਕੇ ਵੀ ਤੁਹਾਡਾ ਰੱਬ ਇਹੀ ਕਹਿੰਦਾ ਹੈ ਕਿ ਸਭ ਅੱਛਾ ਹੈ। ਤੁਸੀਂ ਸਭ ਚੁੱਪ ਹੋ, ਮੈਂ ਆਪਣੇ ਸਵਾਲ ਨੂੰ ਅੱਗੇ ਤੋਰਦਾ ਹਾਂ। ਤੁਸੀਂ ਹਿੰਦੂ ਇਹ ਆਖਦੇ ਹੋ, ਜੋ ਇਸ ਦਨ ਇਸ ਜਨਮ ਵਿੱਚ ਦੁਖੀ ਹੈ, ਉਹ ਪਿਛਲੇ ਜਨਮ ਵਿੱਚ ਕੁਕਰਮੀ ਹੋਵੇਗਾ। ਇਸ ਦਾ ਮਤਲਬ ਜੋ ਅੱਜ ਜ਼ਾਲਮ ਹੈ, ਕੀ ਉਹ ਪਿਛਲੇ ਜਨਮ ਵਿੱਚ ਰੱਬੀ ਇਨਸਾਨ ਸੀ, ਐਸੇ ਕਰਕੇ ਉਹਦੇ ਹੱਥ ਵਿੱਚ ਤਾਕਤ ਹੈ? ਮੈਂ ਸਾਫ਼ ਕਹਿੰਦਾ ਹਾਂ, ਤੁਹਾਡੇ ਵੱਡੇ ਵਡੇਰੇ ਸ਼ਾਤਰ ਲੋਕ ਸਨ। ਉਹਨਾਂ ਨੇ ਇਹੋ ਜਿਹੇ ਸਿਧਾਂਤ ਕੱਢੇ ਜਿਸ ਵਿੱਚ ਅਵਿਸ਼ਵਾਸ ਤੇ ਤਰਕ ਖਤਮ ਹੋ ਜਾਵੇ। ਆਓ ਇਹਨਾਂ ਦਲੀਲਾਂ ਦਾ ਵਜ਼ਨ ਨਾਪਦੇ ਹਾਂ। ਨਿਆਂ ਸ਼ਾਸਤਰੀਆਂ ਦਾ ਮੰਨਣਾ ਹੈ ਕਿ ਸਜ਼ਾ ਦੇਣ ਦੇ ਤਿੰਨ ਮਕਸਦ ਹੁੰਦੇ ਹਨ: ਸੁਧਾਰ, ਬਦਲਾ ਤੇ ਜੁਰਮ ਦੁਬਾਰਾ ਰੋਕਣ ਵਾਸਤੇ। ਬਦਲੇ ਨੂੰ ਗਲਤ ਮੰਨਿਆ ਜਾਂਦਾ ਹੈ ਤੇ ਅਗਲੇ ਦੁਬਾਰਾ ਜੁਰਮ ਹੋਣ ਤੋਂ ਰੋਕਣ ਦੇ ਸਿਧਾਂਤ ਦੀ ਵੀ ਨੁਕਤਾਚੀਨੀ ਹੋ ਰਹੀ ਹੈ। ਸੁਧਾਰ ਨੂੰ ਹੀ ਉੱਤਮ ਮੰਨਿਆ ਜਾਂਦਾ ਹੈ। ਤੇ ਮੰਨ ਲਓ ਕਿ ਇੱਕ ਪਾਪੀ ਇਨਸਾਨ ਨੂੰ ਰੱਬ ਅਗਲੇ ਜਨਮ ਵਿੱਚ ਇੱਕ ਗਾਂ, ਬਿੱਲੀ ਜਾਂ ਦਰਖਤ ਬਣਾ ਕੇ ਭੇਜੇ, ਤਾਂ ਇਸ ਵਿੱਚ ਉਸਦਾ ਕੀ ਸੁਧਾਰ ਹੋਇਆ? ਤੁਸੀਂ ਕਿੰਨੇ ਖੋਤਿਆਂ ਨੂੰ ਮਿਲੇ ਹੋ ਜੋ ਪਿਛਲੇ ਜਨਮ ਵਿੱਚ ਪਾਪੀ ਇਨਸਾਨ ਸਨ? ਮੈਂ ਤੁਹਾਡੇ ਮਿ- ਮਿਥਿਹਾਸਿਕ ਕਹਾਣੀਆਂ ਨੂੰ ਨਹੀਂ ਛੋਹਣਾ ਚਾਹੁੰਦਾ। ਇਸ ਤੋਂ ਬਿਨਾਂ ਤੁਹਾਨੂੰ ਪਤਾ ਹੈ ਕਿ ਦੁਨੀਆ ਵਿੱਚ ਸਭ ਤੋਂ ਵੱਡਾ ਪਾਪ ਕੀ ਹੈ? ਗਰੀਬੀ। ਗਰੀਬੀ ਪਾਪ ਹੈ, ਸਜ਼ਾ ਹੈ। ਤੁਸੀਂ ਇਹੋ ਜਿਹੇ ਗੁਨਾਹ ਦੇਣ ਵਾਲੇ ਕਾਨੂੰਨ ਵਿਗਿਆਨੀ, ਕਾਨੂੰਨਦਾਨ ਤੇ ਕਾਨੂੰਨ ਸਾਜ਼ ਦੀ ਕੀ ਸਿਫਤ ਕਰੋਗੇ ਜਿਸ ਨਾਲ ਮਨੁੱਖ ਹੋਰ ਜੁਰਮ ਕਰਨ ਲਈ ਮਜਬੂਰ ਹੋਵੇ? ਕੀ ਤੁਹਾਡੇ ਰੱਬ ਨੇ ਇਸ ਸਭ ਬਾਰੇ ਨਹੀਂ ਸੋਚਿਆ ਕਿ ਉਹ ਵੀ ਮਨੁੱਖਾਂ ਦੇ ਅਕਹੇ ਦੁੱਖ ਤਕਲੀਫਾਂ ਦੇ ਤਜਰਬਿਆਂ ਤੋਂ ਹੀ ਸਿੱਖਦਾ ਹੈ? ਤੁਹਾਡੀ ਜਾਚੇ ਕਿਸੇ ਨੀਵੀਂ ਜਾਤ ਵਿੱਚ ਜਨਮੇ ਬੰਦੇ ਦਾ ਕੀ ਹੋਵੇਗਾ? ਉਹ ਵਿਦਿਆਲੇ ਨਹੀਂ ਜਾ ਸਕਦਾ। ਉਸ ਨੂੰ ਵੱਡੀ ਜਾਤ ਵਾਲੇ ਧੁਤਕਾਰਦੇ ਹਨ। ਇਹ ਅਗਿਆਨ, ਗਰੀਬੀ ਤੇ ਧੁਤਕਾਰ ਉਸ ਦੇ ਵਿੱਚ ਸਮਾਜ ਲਈ ਨਫ਼ਰਤ ਪੈਦਾ ਕਰੇਗੀ ਤੇ ਫਿਰ ਉਹ ਜੁਰਮ ਕਰੇਗਾ। ਤੇ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਰੱਬ, ਉਹ ਇਨਸਾਨ ਕਿ ਸਮਾਜ ਦੇ ਗਿਆਨੀ ਲੋਕ? ਬ੍ਰਾਹਮਣਾਂ ਦੀ ਵਜ੍ਹਾ ਤੋਂ ਜੋ ਲੋਕ ਅਗਿਆਨੀ ਰਹਿ ਗਏ, ਉਹਨਾਂ ਦਾ ਕੀ ਹਿਸਾਬ ਹੈ? ਤੇ ਜੇ ਉਹਨਾਂ ਨੇ ਗਲਤੀ ਨਾਲ ਕੁਝ ਸ਼ਾਸਤਰਾਂ ਦੇ ਸ਼ਬਦ ਸੁਣ ਵੀ ਲਏ, ਤਾਂ ਉਹਨਾਂ ਦੇ ਕੰਨਾਂ ਵਿੱਚ ਕੱਚ ਪਿਘਲਾ ਕੇ ਪਾ ਦਿੱਤਾ ਗਿਆ। ਤੇ ਜੇ ਇਹ ਲੋਕ ਜੁਰਮ ਕਰਨ ਤਾਂ ਫਿਰ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਦੋਸਤੋ, ਇਹ ਸਭ ਸਿਧਾਂਤ ਉਹਨਾਂ ਲੋਕਾਂ ਦੀ ਕਾਢ ਹੈ ਜੋ ਆਪਣੀ ਲੁੱਟੀ ਹੋਈ ਤਾਕਤ ਨੂੰ ਵਜਬ ਠਹਿਰਾਉਂਦੇ ਹਨ। ਐਪਟਨ ਸਿੰਕਲੇਅਰ ਨੇ ਲਿਖਿਆ ਸੀ ਕਿ ਕਿਸੇ ਇਨਸਾਨ ਨੂੰ ਆਤਮਾ ਦੀ ਅਮਰਤਾ ਵਿੱਚ ਵਿਸ਼ਵਾਸ ਦਿਵਾ ਦਿਓ ਤੇ ਫਿਰ ਉਹਦੇ ਕੋਲ ਜੋ ਕੁਝ ਵੀ ਹੈ ਉਸ ਨੂੰ ਲੁੱਟ ਲਓ ਤੇ ਉਹ ਹੱਸਦਾ ਹੋਇਆ ਤੁਹਾਡੀ ਮਦਦ ਕਰੇਗਾ। ਮੈਂ ਪੁੱਛਦਾ ਹਾਂ ਕਿ ਤੁਹਾਡਾ ਸਰਵ ਸ਼ਕਤੀਮਾਨ ਰੱਬ ਜ ਜੁਰਮ ਹੋਣ ਤੋਂ ਪਹਿਲਾਂ ਹੀ ਕਿਉਂ ਨਹੀਂ ਰੋਕ ਦਿੰਦਾ? ਉਹ ਜੰਗਬਾਜ਼ਾਂ ਨੂੰ ਕਿਉਂ ਨਹੀਂ ਮਾਰ ਦਿੰਦਾ ਜਾਂ ਫਿਰ ਉਹਨਾਂ ਦੇ ਮਨਾਂ 'ਚੋਂ ਜੰਗ ਦਾ ਫਿਤੂਰ ਕਿਉਂ ਨਹੀਂ ਲਾਹ ਦਿੰਦਾ? ਉਹ ਅੰਗਰੇਜ਼ਾਂ ਦੇ ਦਿਲਾਂ ਵਿੱਚ ਇਨਸਾਨੀਅਤ ਕਿਉਂ ਨਹੀਂ ਪਾ ਦਿੰਦਾ ਤਾਂ ਜੋ ਉਹ ਆਪ ਹੀ ਭਾਰਤ ਛੱਡ ਦੇਣ? ਜਾਂ ਉਹ ਪੂੰਜੀਵਾਦੀਆਂ ਦੇ ਦਿਲਾਂ ਵਿੱਚ ਇਨਸਾਨੀਅਤ ਕਿਉਂ ਨਹੀਂ ਪਾ ਦਿੰਦਾ ਤਾਂ ਜੋ ਉਹ ਪੈਦਾਵਾਰ ਦੀ ਜਾਇਦਾਦ ਨੂੰ ਆਪ ਹੀ ਛੱਡ ਦੇਣ ਤੇ ਗਰੀਬੀ ਖਤਮ ਕਰਨ? ਜੇ ਤੁਸੀਂ ਸਮਾਜਵਾਦ ਦੇ ਲਾਗੂ ਕਰਨ 'ਤੇ ਸ਼ੱਕੀ ਹੋ ਤਾਂ ਮੈਂ ਇਸ ਦੇ ਲਾਗੂ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਸਰਵਸ਼ਕਤੀਮਾਨ ਰੱਬ 'ਤੇ ਹੀ ਪਾਉਂਦਾ ਹਾਂ। ਮੈਂ ਤੁਹਾਨੂੰ ਦੱਸ ਦੇਵਾਂ ਕਿ ਅੰਗਰੇਜ਼ੀ ਰਾਜ ਕੋਈ ਰੱਬ ਦੀ ਰਜ਼ਾ ਨਾਲ ਨਹੀਂ ਚੱਲ ਰਿਹਾ। ਉਹ ਇਸ ਲਈ ਚੱਲ ਰਿਹਾ ਹੈ ਕਿਉਂਕਿ ਅਸੀਂ ਉਹਨਾਂ ਦਾ ਵਿਰੋਧ ਕਰਨ ਵਿੱਚ ਅਸਮਰੱਥ ਹਾਂ। ਉਹ ਰੱਬ ਦੀ ਰਜ਼ਾ ਨਾਲ ਨਹੀਂ, ਬੰਦੂਕਾਂ, ਰਫਲਾਂ, ਬੰਬਾਂ, ਗੋਲੀਆਂ ਤੇ ਫੌਜ ਨਾਲ ਸਾਡੇ 'ਤੇ ਰਾਜ ਕਰ ਰਹੇ ਹਨ ਤੇ ਸਭ ਤੇ ਸਾਡੀ ਕਮੀ ਦੇ ਕਾਰਨ ਉਹ ਸਭ ਤੋਂ ਵੱਡਾ ਗੁਨਾਹ ਕਰ ਰਹੇ ਹਨ, ਜੋ ਕਿ ਹੈ ਇੱਕ ਦੇਸ਼ ਵੱਲੋਂ ਦੂਜੇ ਦੇਸ਼ ਨੂੰ ਲੁੱਟਣਾ। ਕਿੱਥੇ ਹੈ ਰੱਬ? ਉਹ ਕੀ ਕਰ ਰਿਹਾ ਹੈ? ਕੀ ਉਸ ਨੂੰ ਇਸ ਸਭ ਵਿੱਚ ਮਜ਼ਾ ਆ ਰਿਹਾ ਹੈ? ਉਹ ਨੀਰੋ ਹੈ, ਉਹ ਚੰਗੇਜ਼ ਖਾਨ ਹੈ, ਰੱਬ ਮੁਰਦਾਬਾਦ। ਹੁਣ ਤੁਸੀਂ ਮੈਨੂੰ ਪੁੱਛੋਗੇ ਕਿ ਮੈਂ ਫਿਰ ਦੁਨੀਆ ਤੇ ਇਨਸਾਨੀਅਤ ਦੇ ਆਰੰਭ ਬਾਰੇ ਤੁਹਾਨੂੰ ਦੱਸਾਂ ਤੇ ਫਿਰ ਚਾਰਲਸ ਡਾਰਵਿਨ ਦੀ ਕਿਤਾਬ ਪੜ੍ਹੋ, ਸੋਹਨ ਸਿੰਘ ਦੀ ਕਾਮਨ ਸੈਂਸ ਪੜ੍ਹੋ, ਇਹ ਸਭ ਕੁਦਰਤ ਦਾ ਵਿਸ਼ਾ ਹੈ। ਫਿਰ ਤੁਸੀਂ ਮੈਨੂੰ ਪੁੱਛੋਗੇ ਕਿ ਫਿਰ ਕੋਈ ਬੱਚਾ ਅੰਨ੍ਹਾ ਜਾਂ ਲੰਗੜਾ ਕਿਉਂ ਪੈਦਾ ਹੁੰਦਾ ਹੈ, ਤਾਂ ਮੈਂ ਇਹ ਵੀ ਦੱਸ ਦਿਆਂ ਕਿ ਜੀਵ ਵਿਗਿਆਨੀਆਂ ਨੇ ਇਸ ਦਾ ਜਵਾਬ ਦਿੱਤਾ ਹੈ ਕਿ ਇਸ ਦੀ ਜ਼ਿੰਮੇਵਾਰੀ ਬੱਚੇ ਦੇ ਜਨਮ ਦੌਰਾਨ ਉਸਦੇ ਮਾਂ-ਪਿਓ ਵੱਲੋਂ ਜਾਣੇ ਅਣਜਾਣੇ ਕੀਤੇ ਗਏ ਕਰਮਾਂ 'ਤੇ ਆਉਂਦੀ ਹੈ। ਫਿਰ ਤੁਸੀਂ ਇੱਕ ਹੋਰ ਬਚਕਾਨਾ ਸਵਾਲ ਮੇਰੇ ਤੋਂ ਕਰੋਗੇ ਕਿ ਜੇ ਰੱਬ ਨਹੀਂ ਹੈ ਤਾਂ ਲੋਕ ਉਸ ਵਿੱਚ ਕਿਉਂ ਮੰਨਦੇ ਹਨ? ਮੈਂ ਕਹਾਂਗਾ ਕਿ ਇਸ ਕਿ ਇਵੇਂ ਹੀ ਜਿਵੇਂ ਉਹ ਭੂਤ ਪ੍ਰੇਤ ਵਿੱਚ ਮੰਨਦੇ ਹਨ। ਰੱਬ ਨੂੰ ਲੈ ਕੇ ਮੇਰਾ ਮੰਨਣਾ ਇਹੀ ਹੈ ਕਿ ਇਨਸਾਨ ਨੇ ਆਪਣੀਆਂ ਕਮੀਆਂ ਵੇਖੀਆਂ, ਫਿਰ ਇਨਸਾਨ ਨੂੰ ਕਿ ਫਿਰ ਭਗਵਾਨ ਨੂੰ ਆਪਣੀ ਹੀ ਸ਼ਕਲ ਵਿੱਚ ਢਾਲ ਲਿਆ ਤਾਂ ਜੋ ਉਹ ਮੁਸ਼ਕਿਲਾਂ ਵਿੱਚ ਉਸ ਤੋਂ ਹਿੰਮਤ ਲੈ ਸਕੇ। ਫਿਰ ਰੱਬ ਦਾ ਡਰ ਫੈਲਾਇਆ ਗਿਆ ਤਾਂ ਜੋ ਇਨਸਾਨ ਬਾਗੀ ਨਾ ਹੋ ਜਾਏ। ਉਸ ਨੂੰ ਮਾਂ, ਪਿਓ, ਭੈਣ, ਭਰਾ ਦੀ ਥਾਂ ਰੱਖਿਆ ਗਿਆ ਤਾਂ ਜੋ ਇਨਸਾਨ ਜਦੋਂ ਇਕੱਲਾ ਰਹਿ ਜਾਏ ਜਾਂ ਦੁਖੀ ਹੋਵੇ ਉਸ ਤੋਂ ਹਿੰਮਤ ਲੈ ਸਕੇ। ਦੁੱਖ ਦੇ ਸਮੇਂ ਵਿੱਚ ਰੱਬ ਦਾ ਸਿਧਾਂਤ ਇਨਸਾਨ ਲਈ ਬਹੁਤ ਕੰਮ ਦਾ ਸੀ। ਸਮਾਜ ਨੂੰ ਰੱਬ ਦੇ ਖਿਆਲ ਨਾਲ ਲੜਨਾ ਚਾਹੀਦਾ ਹੈ, ਜਿਵੇਂ ਉਹ ਮੂਰਤੀ ਪੂਜਾ ਤੇ ਹੋਰ ਧਾਰਮਿਕ ਤੰਗ ਨਜ਼ਰ ਵਿਚਾਰਾਂ ਨਾਲ ਲੜਿਆ ਸੀ। ਯਥਾਰਥਵਾਦੀ ਹੋ ਕੇ ਉਹ ਸਭ ਵਿਸ਼ਵਾਸਾਂ ਨੂੰ ਪਰੇ ਸੁੱਟ ਕੇ ਮੁਸ਼ਕਲਾਂ ਨਾਲ ਬਹਾਦਰੀ ਨਾਲ ਲੜੇ। ਇਹੀ ਮੇਰੀ ਮਨੋਦਸ਼ਾ ਹੈ। ਤੇ ਦੋਸਤੋ, ਇਹ ਮੇਰਾ ਹੰਕਾਰ ਨਹੀਂ, ਮੇਰੀ ਸੋਚ ਹੈ ਜਿਸ ਨੇ ਮੈਨੂੰ ਨਾਸਤਿਕ ਬਣਾਇਆ ਹੈ। ਮੈਨੂੰ ਨਹੀਂ ਲੱਗਦਾ ਕਿ ਰੱਬ ਵਿੱਚ ਵਿਸ਼ਵਾਸ ਵਧਾ ਕੇ ਜਾਂ ਪਾਠ ਪੂਜਾ ਕਰਕੇ ਮੇਰੀ ਹਾਲਤ ਵਿੱਚ ਕੁਝ ਸੁਧਾਰ ਹੋਏਗਾ। ਮੈਂ ਕਈ ਨਾਸਤਿਕਾਂ ਨੂੰ ਪੜ੍ਹਿਆ ਹੈ ਜਿਨ੍ਹਾਂ ਨੇ ਬਹਾਦਰੀ ਨਾਲ ਆਪਣੀ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਤੇ ਮੈਂ ਵੀ ਇੱਕ ਬੰਦਾ ਬੰਦੇ ਵਾਂਗ ਸਿਰ ਚੁੱਕ ਕੇ ਫਾਂਸੀ ਦੇ ਤਖਤੇ 'ਤੇ ਆ ਖੜੋਤਾ ਹਾਂ ਤੇ ਵੇਖਦੇ ਹਾਂ ਕਿ ਮੈਂ ਇਸ 'ਤੇ ਕਿੰਨਾ ਕੁ ਪੂਰਾ ਉਤਰਦਾ ਹਾਂ। ਮੇਰੇ ਇੱਕ ਦੋਸਤ ਨੇ ਮੇਰੀ ਨਾਸਤਿਕਤਾ ਬਾਰੇ ਸੁਣ ਕੇ ਕਿਹਾ ਕਿ ਅਖੀਰਲੇ ਦਿਨਾਂ ਵਿੱਚ ਮੈਨੂੰ ਵੀ ਵਿਸ਼ ਰੱਬ 'ਤੇ ਵਿਸ਼ਵਾਸ ਹੋ ਜਾਵੇਗਾ ਤੇ ਮੈਂ ਉਸ ਨੂੰ ਜਵਾਬ ਦਿੱਤਾ ਕਿ ਇਹ ਨਹੀਂ ਹੋ ਸਕਦਾ। ਪਾਠਕੋ ਤੇ ਦੋਸਤੋ, ਕੀ ਇਹ ਹੰਕਾਰ ਹੈ? ਜੇ ਹੈ ਤੇ ਮੈਂ ਇਸ 'ਤੇ ਦ੍ਰਿੜ। ਤੇ ਇਹ ਸੀ ਉਹ ਲੇਖ "ਮੈਂ ਨਾਸਤਿਕ ਕਿਉਂ ਹਾਂ", ਜਿਸ ਨੂੰ ਸਰਦਾਰ Bhagat Singh ਜੀ ਨੇ ਜੇਲ੍ਹ ਵਿੱਚ ਬਹਿ ਕੇ ਲਿਖਿਆ ਤੇ ਜਿਸ ਵਿੱਚ ਆਪਣੇ ਧਾਰਮਿਕ ਖਿਆਲ ਦਿੱਤੇ। ਅਗਲੀ ਤੇ ਇਸ ਲੜੀ ਦੀ ਅਖੀਰਲੀ ਵੀਡੀਓ ਦੇ ਵਿੱਚ ਮੈਂ ਆਪਣੇ ਵਿਚਾਰ ਇਸ ਲੇਖ ਬਾਰੇ ਤੁਹਾਡੇ ਨਾਲ ਸਾਂਝੇ ਕਰਾਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।